ਇੱਕ ਤਾਂ ਹੁੰਦੀ ਹੈ ਖੇਤੀ ਤੇ ਇੱਕ ਹੁੰਦੀ ਹੈ ਖੇਤੀਬਾੜੀ। ਤੁਸੀਂ ਇਹਦੇ ਵਿੱਚੋਂ ਕੀ ਕਰਦੇ ਹੋ? ਖੇਤੀ ਕਰਦੇ ਹੋ ਜਾਂ ਖੇਤੀਬਾੜੀ ਕਰਦੇ ਹੋ ਕਿ ਦੋਨੇ ਹੀ ਕਰਦੇ ਹੋ? ਮੈਂ ਮੰਨਦਾ ਵੀ ਘੱਟੋ ਘੱਟ ਵੀ 80% ਬੰਦੇ ਇਕੱਲੇ ਖੇਤੀ ਕਰਦੇ ਆ ਤੇ 20% ਬੰਦੇ ਖੇਤੀਬਾੜੀ ਦੋਨੇ ਕਰਦੇ ਆ। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਖੇਤੀ ਤੇ ਖੇਤੀਬਾੜੀ ਦੇ ਵਿੱਚ ਫਰਕ ਕੀ ਹੈ, ਤਾਂ ਦੋਨੇ ਇੱਕੋ ਹੀ ਗੱਲਾਂ। ਨਹੀਂ ਜੀ, ਇਹ ਦੋਨੇ ਇੱਕੋ ਗੱਲਾਂ ਹੈ ਨਹੀਂ ਆ, ਕਿਉਂਕਿ ਖੇਤੀ ਤੇ ਖੇਤੀਬਾੜੀ ਬਹੁਤ ਜ਼ਿਆਦਾ ਫਰਕ ਹੈ। ਫਰਕ ਇਹ ਹੈ ਮਿੱਤਰੋ, ਖੇਤੀ ਹੁੰਦੀ ਹੈ ਥੋੜ੍ਹੇ ਜਿਹੇ ਵੱਡੇ ਪੱਧਰ ਦੇ ਉੱਤੇ, ਵੀ ਜਿੱਥੇ ਹੁਣ ਆਪਾਂ ਕਿੱਲਿਆਂ ਦੇ ਹਿਸਾਬ ਨਾਲ ਜਾਂ ਕਿੰਨਾ ਵੀ ਥਾਂ ਆਪਦੇ ਕੋਲੇ ਜਗ੍ਹਾ ਹੈਗੀ, ਉਸ ਦੇ ਹਿਸਾਬ ਨਾਲ ਆਪਾਂ ਵੀ ਫਸਲ ਬੀਜ ਲਈ, ਉਹਨੂੰ ਵੇਚਤੀ, ਉਹ ਤਾਂ ਹੋ ਜਾਂਦੀ ਹੈ ਜੀ ਖੇਤੀ, ਠੀਕ ਆ। ਹੁਣ ਤੁਸੀਂ ਆਖੋਗੇ ਬਾੜੀ ਕਿਹੜੀ ਆ? ਬਾੜੀ ਮਿੱਤਰੋ, ਬਾੜੀ ਉਸ ਨੂੰ ਕਹਿੰਦੇ ਆ, ਬਾੜੀ ਦਾ ਫਰਕ ਇਹ ਆ ਵੀ ਜਿਵੇਂ ਨਾ ਆਪਦੇ ਤੁਸੀਂ ਖੇਤ ਦੇ ਵਿੱਚ ਜਾਂ ਘਰ ਦੇ ਵਿੱਚ ਥੋੜ੍ਹੀ ਜਿਹੀ ਜਗ੍ਹਾ ਮੱਲ ਕੇ ਤੇ ਉਹਨੂੰ ਬਗੀਚੀ ਬਣਾ ਕੇ ਸ਼ੌਂਕ ਨਾਲ ਤਿਆਰ ਕਰਕੇ ਉਹਦੇ ਵਿੱਚ ਆਪਦੇ ਬੂਟੇ ਵਗੈਰਾ ਲਾ ਕੇ ਤੇ ਸਬਜ਼ੀ ਬਾਈ ਜੀ ਤੋੜ ਕੇ ਉਹਦੇ ਵਿੱਚੋਂ ਘਰੋਂ ਆਪਦੇ ਤੇ ਖਾਈ ਜਾਓ ਤੁਸੀਂ, ਉਹਨੂੰ ਕਹਿੰਦੇ ਆ ਬਾਈ ਜੀ ਬਾੜੀ। ਵੈਸੇ ਖੇਤੀ ਇਕੱਲੀ ਨਹੀਂ ਕਰਨੀ ਚਾਹੀਦੀ, ਬਾੜੀ ਨਾਲ ਕਰਨੀ ਚਾਹੀਦੀ ਹੈ, ਕਿਉਂਕਿ ਬਾੜੀ ਦਾ ਤੁਹਾਨੂੰ ਮੈਂ ਦੱਸ ਦਿੰਦਾ, ਆਪਾਂ ਨਾ ਅੱਜ ਤੋਂ 10-11 ਸਾਲ ਪਹਿਲਾਂ ਕੀ ਕੀਤਾ ਸੀ, ਘੱਟੋ ਘੱਟ ਵੀ 1600-1700 ਰੁਪਈਆ ਲੱਗਿਆ ਸੀ ਉਦੋਂ, ਤੇ 5-4 ਮਰਲੇ ਮੈਨੂੰ ਲੱਗਦਾ ਜਗ੍ਹਾ ਹੋਣੀ ਹੈ, ਕੀ ਪਤਾ ਘੱਟ ਹੋਵੇ, ਇੰਨਾ ਕੁ ਥਾਂ ਹੋਣਾ, ਤੇ ਉਹਦੇ ਵਿੱਚ ਆਪਾਂ ਹਰੇਕ ਪ੍ਰਕਾਰ ਦੇ ਪੌਦੇ ਬੂਟੇ ਲਵਾਤੇ ਸੀਗੇ, ਜਿਵੇਂ ਨਿੰਬੂ, ਕਿੰਨੂ, ਅਨਾਰ, ਅਮਰੂਦ, ਹਰੇਕ ਪ੍ਰਕਾਰ ਦੇ ਜਿੰਨੇ ਫਲਦਾਰ ਬੂਟੇ ਹੁੰਦੇ ਆ, ਕੁਛ ਚੰਗੀਆਂ ਆਈਟਮਾਂ ਹੀ ਉਹ ਲਵਾਤੀਆਂ ਸੀ। ਤੇ ਉਹਦੇ ਵਿੱਚ ਹੀ ਆਪਾਂ ਕੀ ਆ, ਕੋਈ ਛੋਲੂਆ ਬੀਜ ਲਿਆ, ਕਦੇ ਕੱਦੂਆਂ ਦੀਆਂ ਬੱਲਾਂ, ਤੋਰੀਆਂ ਦੀਆਂ ਬੱਲਾਂ, ਮਟਰ ਲਾ ਲਏ, ਆਲੂ ਲਾ ਲਏ, ਗੰਢੇ ਲਾ ਲਏ, ਉਹਦੇ ਵਿੱਚ ਹੀ ਆਪਾਂ ਸਾਰੀਆਂ ਚੀਜ਼ਾਂ ਹੀ ਆਪਦੇ ਘਰ ਵਾਸਤੇ ਤਿਆਰ ਕਰੀ ਜਾਂਦੇ ਸੀ। ਤੇ ਨਾਲੇ ਤਾਂ ਉਹਦੇ ਵਿੱਚੋਂ ਫਲਦਾਰ ਬੂਟੇ ਤਿਆਰ ਹੋਈ ਗਏ, ਨਾਲੇ ਉਹਦੇ ਵਿੱਚੋਂ ਆਪਾਂ ਬਈ ਜੀ ਸਮਾਨ ਆਪਦਾ ਥੋੜ੍ਹਾ ਥੋੜ੍ਹਾ ਫਲ ਸਬਜ਼ੀਆਂ ਖਾਈ ਗਏ। ਖਾਂਦੇ ਖਾਂਦੇ ਉਹਦੇ ਜਦੋਂ ਉਹ 3 ਕੁ ਸਾਲਾਂ ਤਾਈਂ ਹੋਇਆ ਮੈਨੂੰ ਲੱਗਦਾ, ਤੇ ਉਹ ਫਲ ਚੱਕ ਗਏ ਸੀਗੇ, ਤੇ ਉਹ ਬਈ ਬਹੁਤ ਜ਼ਿਆਦਾ ਫਲ ਦਿੱਤਾ, ਨਾਲੇ ਤਾਂ ਆਪਣੇ ਖਾਧਾ, ਨਾਲੇ ਬਈ ਆਸ ਪੜੋਸ ਨੂੰ ਖਵਾਇਆ। ਅਸੀਂ ਤਾਂ ਮਿੱਤਰੋ ਦੋਨੇ ਚੀਜ਼ਾਂ ਕਰਦੇ ਹਾਂ, ਖੇਤੀ ਵੀ ਕਰਦੇ ਹਾਂ, ਖੇਤੀਬਾੜੀ ਵੀ ਕਰਦੇ ਹਾਂ। ਤੁਸੀਂ ਦੱਸੋ ਮਿੱਤਰੋ ਵੀ ਇਕੱਲੀ ਖੇਤੀ ਕਰ ਰਹੇ ਹੋ ਜਾਂ ਬਾੜੀ ਕਰ ਰਹੇ ਹੋ? ਪਰ ਮੇਰਾ ਮੰਨਣਾ ਇਹ ਹੈ, ਜਿੱਥੋਂ ਕੁ ਤੱਕ ਅਸੀਂ ਦੇਖਿਆ, ਜਿੱਥੋਂ ਕੁ ਤੱਕ ਆਪਣੀ ਨਿਗਾਹ ਜਾਂਦੀ ਹੈ, ਮੈਨੂੰ ਇਹ ਲੱਗਦਾ ਵੀ ਘੱਟੋ ਘੱਟ ਵੀ 80% ਬੰਦੇ ਇਕੱਲੀ ਖੇਤੀ ਕਰ ਰਹੇ ਆ, 20% ਬੰਦੇ ਖੇਤੀਬਾੜੀ ਕਰ ਰਹੇ ਆ, ਵੀ ਦੋਨੇ ਕੰਮ ਹੀ ਕਰ ਰਹੇ ਆ। ਪਰ ਜ਼ਰੂਰੀ ਮਿੱਤਰੋ ਆਪਾਂ ਨੂੰ ਖੇਤੀਬਾੜੀ ਦੋਨੇ ਕਰਨੇ ਜ਼ਰੂਰੀ ਆ, ਕਿਉਂਕਿ ਥੋੜ੍ਹੀ ਥੋੜ੍ਹੀ ਸਬਜ਼ੀ ਜੇਕਰ ਆਪਾਂ ਆਪਦੇ ਫਲਦਾਰ ਬੂਟੇ ਆਪਦੇ ਘਰ ਦੇ ਵਿੱਚ ਜਾਂ ਆਪਦੇ ਖੇਤ ਦੇ ਵਿੱਚ ਬਗੀਚੀ ਬਣਾ ਕੇ ਲਾਏ ਹੋਣ, ਤਾਂ ਉਹਦੇ ਵਿੱਚੋਂ ਆਪਾਂ ਉਹ ਚੀਜ਼ਾਂ ਖਾ ਸਕਦੇ ਹਾਂ ਜਿਹੜੀਆਂ ਕਿ ਆਪਾਂ ਬਾਜ਼ਾਰ ਦੇ ਵਿੱਚੋਂ ਮੁੱਲ ਲੈ ਕੇ ਓਨੀਆਂ ਨਹੀਂ ਖਾ ਸਕਦੇ। ਹਰੇਕ ਬੰਦਾ ਬਾਈ ਜੀ ਬਾਜ਼ਾਰ ਦੇ ਵਿੱਚੋਂ ਆਮ ਚੀਜ਼ਾਂ ਲੈ ਕੇ ਨਹੀਂ ਖਾ ਸਕਦਾ ਹੁੰਦਾ, ਤੇ ਉਹ ਬਈ ਜਦੋਂ ਆਪਦੇ ਘਰੇ ਹੋ ਜਾਂਦੀਆਂ, ਆਪਾਂ ਆਮ ਹੀ ਚੀਜ਼ਾਂ ਉਹ ਖਾ ਲੈਂਦੇ ਹਾਂ। ਤਾਂ ਮਿੱਤਰੋ ਵੱਧ ਤੋਂ ਵੱਧ ਕਿਸਾਨ ਭਰਾ ਇਹ ਗੱਲ ਤੇ ਗੌਰ ਕਰਨ ਵੀ ਖੇਤੀਬਾੜੀ ਦੋਨੇ ਕਰੋ, ਦੋਨੇ ਕਰਾਂਗੇ ਮਿੱਤਰੋ ਤਾਂ ਹੀ ਕਾਮਯਾਬੀ ਹੈ।